ਮੈਂ ਇੱਕ ਡੌਗਸ ਦੀ ਫੀਡ ਲੈਣ ਜਾ ਰਹੀ ਸੀ 3 ਨੰਬਰ ਗਲੀ 'ਚ। ਪਤਾ ਨਹੀਂ ਲੱਗਾ ਜਦੋਂ ਹਨੇਰਾ, ਪਹਿਲਾਂ ਮੈਂ ਕੈਸ਼ ਕਢਾਇਆ, ਫਿਰ ਮੈਂ ਡੌਗ ਫੀਡ ਲੈਣ ਜਾ ਰਹੀ ਸੀ ਤੇ ਮੈਨੂੰ ਸਮਾਨ ਨਹੀਂ ਮਿਲਿਆ ਤੇ ਮੈਂ ਅੱਗੇ ਤੁਰ ਪਈ। ਥੋੜ੍ਹਾ ਜਿਹਾ ਹਨੇਰਾ ਹੋਇਆ, ਇੱਕ ਕੁੜੀ ਚਲਾ ਰਹੀ, ਦੋ ਮੁੰਡੇ ਉਤਰੇ ਤੇਜ਼ ਧਾਰ ਲੈ, ਉਹਨਾਂ ਨੇ ਸਿੱਧਾ ਮੇਰੇ ਮੂੰਹ 'ਤੇ ਵਾਰ ਕਰਨਾ। ਜਦੋਂ ਮੈਂ ਆਪਣਾ ਬਚਾਅ ਦੀ ਕੋਸ਼ਿਸ਼ ਕੀਤੀ ਤੇ ਮੇਰੇ ਮਗਰੇ ਭੱਜੇ ਸਰ, ਵੇਦੀ ਸਕੂਲ ਜੀਟੀ ਰੋਡ ਵੱਲ ਨੂੰ। ਫਿਰ ਉਹ ਲਾਗੇ ਕਿੰਨੇ ਲੋਕ ਖੜ੍ਹੇ, ਕਿਸੇ ਨੇ ਬਚਾਅ ਨਹੀਂ ਕੀਤਾ।
ਤੇ ਕਿਸ ਤਰ੍ਹਾਂ ਸੁਭਾਅ ਸੀ ਲੜਕੀ ਦਾ? ਕਦੀ ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਆਈ ਹੋਵੇ ਜਾਂ ਕਿਸੇ ਨਾਲ ਝਗੜਾ ਇਦਾਂ ਕੀਤਾ ਹੋਵੇ?
ਇਸ ਲੜਕੀ ਨੇ ਤਾਂ ਇਹ ਚੰਗੇ ਕੰਮਾਂ 'ਚ ਲੱਗੀ ਹੈ, ਜਿਹੜਾ ਚੰਗੇ ਕੰਮ ਕਰਦੇ, ਝਗੜੇ ਨਹੀਂ ਕਰਦੇ ਹੁੰਦੇ।
ਵਾਰਦਾਤਾਂ ਜਿਹੜੀਆਂ ਮੁੰਡੇ ਕਰਦੇ ਨੇ, ਤੁਸੀਂ ਆਪਣੇ ਮੂੰਹ ਕਿਹਾ ਸੀ ਕਿ ਲੜਕੀ ਵੀ ਨਾਲ ਸੀ, ਕੀ ਲੱਗਦਾ ਕਿ ਨਸ਼ੇ ਦੀ ਪੂਰਤੀ ਕਰਕੇ ਇਹੋ ਜਿਹੇ ਜਿਹੜੇ ਹਮਲਾ ਕੀਤੇ ਜਾਂਦੇ ਨੇ ਜਾਂ ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ?
ਸਰ, ਨਸ਼ੇ ਦੀ ਪੂਰਤੀ, ਉਮਰਾਂ ਕੁਛ ਨਹੀਂ, ਉਮਰਾਂ 17 17, 18 18 ਸਾਲ ਦੇ ਮੁੰਡੇ।
ਸਟਰੀਟ ਡੌਗ ਜਿਹੜੇ ਆ, ਅਵਾਰਾ ਕੁੱਤੇ ਆ ਬੇਜ਼ੁਬਾਨ, ਉਹਨਾਂ ਨੂੰ ਖਾਣਾ ਜਾਂ ਉਹਨਾਂ ਦਾ ਟਰੀਟਮੈਂਟ ਵੀ ਇਹਨੇ ਕਾਫੀ ਆਪਰੇਸ਼ਨ ਵਗੈਰਾ ਵੀ ਕਰਵਾਏ ਹੋਏ ਆ।
ਮੇਰੇ ਕੋਲ ਕੈਸ਼ ਖੋਹ ਕੇ ਲੈ ਗਏ, ਐਕਟਿਵਾ ਲੈ ਗਏ ਡੌਗਸ ਵਾਲੀ ਖੋਹ ਕੇ ਤੇ ਨਾਲ ਚੈਨੀ ਲਾਹ ਕੇ ਲੈ ਗਏ।
ਇਹ ਰੰਜਿਸ਼ ਤਾਂ ਨਹੀਂ ਲੱਗਦੀ, ਇਹ ਲੁੱਟ ਖੋਹ ਹੋਈ ਆ ਉਹਦੇ ਨਾਲ। ਉਹਦੀ ਚੈਨੀ ਵੀ ਲੱਥੀ ਆ, ਸਕੂਟਰ ਵੀ ਲੈ ਗਏ ਆ ਔਰ ਉਹਨਾਂ ਦੇ ਦੱਸਣ ਦੇ ਮੁਤਾਬਕ ਪੈਸੇ ਵਗੈਰਾ ਵੀ ਲੈ ਗਏ ਆ ਤੇ ਲੁੱਟ ਖੋਹ ਹੀ ਕਿਹਾ ਜਾ ਸਕਦਾ ਇਹਨਾਂ ਨੂੰ।
ਨਸ਼ੇੜੀ ਸਮੈਕੜੀਏ ਜਿੱਦਾਂ ਉਤਰੇ ਆ, ਉੱਦਾਂ ਹੀ ਮੈਨੂੰ ਪਤਾ ਹੀ ਨਹੀਂ ਲੱਗਾ ਮੇਰੇ ਨਾਲ ਕੀ ਹੋਇਆ। ਉੱਦਾਂ ਹੀ ਮੇਰਾ ਫੋਨ ਡਿੱਗ ਗਿਆ, ਬਟ ਮੇਰਾ ਫੋਨ ਨਹੀਂ ਲੈ ਕੇ ਗਏ, ਮੇਰੀ ਐਕਟਿਵਾ, ਚੇਨ ਤੇ ਕੈਸ਼ ਲੈ ਗਏ ਨਾਲ। ਮੈਨੂੰ ਤੇ ਇਹੀ ਸੀ ਕਿ ਚਲੋ ਕੋਈ ਆ ਜਾਂਦਾ ਲਾਗੇ, ਜਿੱਥੇ ਇੱਕ ਦੋ ਵਾਰ ਹੋਏ ਤੇ ਚਲੋ ਇੰਨੇ 'ਚ ਹੀ ਵਾਰ ਹੋ ਜਾਂਦਾ ਤੇ ਗੱਲ ਮੁੱਕ ਜਾਣੀ ਸੀ। ਹੁਣ ਤੇ ਇੰਨੇ ਵਾਰ ਕੀਤੇ, ਮੰਨ ਲਓ ਮੈਂ ਮੌਕੇ ਤੇ ਡੈੱਡ ਵੀ ਹੋ ਸਕਦੀ ਜਿੰਨਾ ਬਲੀਡਿੰਗ ਹੋਈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Prime Punjab 7। ਅੱਜ ਅੰਮ੍ਰਿਤਸਰ ਦੇ ਕੈਂਟ ਦੀ ਗੱਲ ਕਰਾਂਗੇ, ਜਿੱਥੇ ਇੱਕ ਰੇਖਾ ਨਾਮ ਦੀ ਲੜਕੀ ਆ ਜਿਹੜੀ ਕਿ ਅਵਾਰਾ ਕੁੱਤਿਆਂ ਦੀ ਜਿਹੜੀ ਦੇਖਭਾਲ ਕਰਦੀ ਹੈ ਤੇ ਰਾਤ ਦੇ ਕਰੀਬ 9:30 ਵਜੇ ਉਸ ਰੇਖਾ ਦੇ ਉੱਤੇ ਕਾਤਲਨਾਮਾ ਜਿਹੜਾ ਹਮਲਾ ਕੀਤਾ ਗਿਆ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਗੱਲਬਾਤ ਕਰਦੇ ਰੇਖਾ ਨਾਲ। ਰੇਖਾ ਜੀ, ਕੀ ਗੱਲ ਹੋਈ ਸੀ, ਕੀ ਰੰਜਿਸ਼ ਸੀ ਤੁਹਾਡੀ ਉਹਨਾਂ ਨਾਲ ਜਿਹਨਾਂ ਹਮਲਾ ਕੀਤਾ ਤੁਹਾਡੇ ਤੇ?
ਸਰ, ਮੇਰੀ ਰੰਜਿਸ਼ ਤੇ ਕੋਈ ਨਹੀਂ ਸੀ। ਮੈਂ ਇੱਕ ਡੌਗਸ ਦੀ ਫੀਡ ਲੈਣ ਜਾ ਰਹੀ ਸੀ 3 ਨੰਬਰ ਗਲੀ 'ਚ। ਪਤਾ ਨਹੀਂ ਲੱਗਾ ਜਦੋਂ ਹਨੇਰਾ, ਪਹਿਲਾਂ ਮੈਂ ਕੈਸ਼ ਕਢਾਇਆ, ਫਿਰ ਮੈਂ ਡੌਗ ਫੀਡ ਲੈਣ ਜਾ ਰਹੀ ਸੀ ਤੇ ਪਤਾ ਨਹੀਂ ਮੈਂ ਰਾਹ 'ਚ ਆ ਰਹੀ, ਹਨੇਰਾ ਸੀ ਤੇ ਇੱਕਦਮ ਹੀ ਮੈਂ ਨਾ, ਨਾਮ ਨਹੀਂ ਆਉਂਦਾ, ਕੈਸ਼ ਗਿਣ ਕੇ ਆਪਣੀ ਐਕਟਿਵਾ 'ਚ ਰੱਖਤਾ।
ਜਿਹੜਾ ਤੁਸੀਂ ਕੈਸ਼ ਗਿਣਦੇ ਪਏ ਸੀ, ਕਿਹੜੀ ਜਗ੍ਹਾ ਤੇ ਕੈਸ਼ ਗਿਣਿਆ ਸੀ? ਜਦੋਂ ਕੈਸ਼ ਗਿਣਦੇ ਪਏ ਸੀ, ਲਾਗੇ ਕੁਝ ਦੇਖਿਆ ਕੋਈ ਜਾਂ ਮੁੰਡੇ ਖੜੇ ਹੋਣ ਜਾਂ ਤੁਹਾਡਾ ਪਿੱਛਾ ਕੀਤਾ ਹੋਵੇ ਕਿਸੇ ਨੇ?
ਸਰ, ਮੈਂ ਜੀਟੀ ਰੋਡ ਤੇ ਹੈਗੀ, ਮੈਂ ਕਿਸੇ ਤੇ ਧਿਆਨ ਨਹੀਂ ਕੀਤਾ, ਮੈਂ ਆਪਣੇ ਧਿਆਨ ਨਾਲ ਕੈਸ਼ ਕਢਾਇਆ, ਮੈਂ ਗਿਣਿਆ, ਐਕਟਿਵਾ 'ਚ ਰੱਖਿਆ ਤੇ ਮੈਂ ਫੀਡ ਲੈਣ ਤੁਰ ਪਈ। ਬਟ ਕੱਲ੍ਹ ਮੰਗਲਵਾਰ ਸੀ ਤੇ ਮੈਨੂੰ ਸਮਾਨ ਨਹੀਂ ਮਿਲਿਆ ਤੇ ਮੈਂ ਅੱਗੇ ਤੁਰ ਪਈ। ਥੋੜ੍ਹਾ ਜਿਹਾ ਹਨੇਰਾ ਹੋਇਆ, ਇੱਕ ਕੁੜੀ ਚਲਾ ਰਹੀ, ਦੋ ਮੁੰਡੇ ਉਤਰੇ ਤੇਜ਼ ਧਾਰ ਲਾ, ਉਹਨਾਂ ਨੇ ਸਿੱਧਾ ਮੇਰੇ ਮੂੰਹ 'ਤੇ ਵਾਰ ਕਰਨਾ। ਜਦੋਂ ਮੈਂ ਆਪਣਾ ਬਚਾਅ ਦੀ ਕੋਸ਼ਿਸ਼ ਕੀਤੀ ਤੇ ਮੇਰੇ ਮਗਰੇ ਭੱਜੇ ਸਰ, ਵੇਦੀ ਸਕੂਲ ਜੀਟੀ ਰੋਡ ਵੱਲ ਨੂੰ। ਫਿਰ ਉਹ ਲਾਗੇ ਕਿੰਨੇ ਲੋਕ ਖੜ੍ਹੇ, ਕਿਸੇ ਨੇ ਬਚਾਅ ਨਹੀਂ ਕੀਤਾ ਅਤੇ ਵਿੱਚੋਂ ਇੱਕ ਇੱਦਾਂ ਹੀ ਨਿਕਲ ਆਏ ਅੰਕਲ, ਉਹ ਕਹਿੰਦੇ ਤੁਸੀਂ ਡੋਗਸ ਦੀ ਸੇਵਾ ਕਰਦੇ? ਕਹਿੰਦੇ ਆਹ ਮੁੰਡਿਆਂ ਦਾ ਸਾਨੂੰ ਪਤਾ ਵਾ, ਆਪਾਂ ਤੈਨੂੰ ਘਰੇ ਲੈ ਕੇ ਜਾਂਦੇ ਹਾਂ ਅਤੇ ਚੱਲ ਤੂੰ ਸਾਡੇ ਨਾਲ, ਇਹਨਾਂ ਦੇ ਇਹ ਇਹ ਨਾਮ ਹੈਗੇ ਆ ਅਤੇ ਤੂੰ ਇਹਨਾਂ 'ਤੇ ਰਿਪੋਰਟ ਕਰਾ।
ਬਿਲਕੁਲ ਜੀ, ਰੇਖਾ ਨਾਲ ਗੱਲਬਾਤ ਕੀਤੀ ਹੈ। ਸਭ ਤੋਂ ਵੱਡੀ ਗੱਲ ਸਾਹਮਣੇ ਆ ਰਹੀ ਹੈ ਕਿ ਜਿੱਥੇ ਨੌਜਵਾਨ ਜਿਹੜੇ ਮੁੰਡੇ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਸੀ, ਉੱਥੇ ਹੁਣ ਕੁੜੀ ਦਾ ਵੀ ਨਾਮ ਜਿਹੜਾ ਸਾਹਮਣੇ ਆ ਰਿਹਾ, ਜਿਨ੍ਹਾਂ ਨੇ ਰਾਤੀ ਹਮਲਾ ਕੀਤਾ ਸੀ ਉਹਨਾਂ ਦੇ ਨਾਲ ਇੱਕ ਕੁੜੀ ਵੀ ਸ਼ਾਮਲ ਹੈ। ਤੁਸੀਂ ਕੁੜੀ ਦੀ ਪਛਾਣ ਕੀਤੀ ਹੈ ਜਾਂ ਉੱਥੋਂ ਦੀ ਕੋਈ ਵੀਡੀਓ ਕਢਾਈ ਹੈ ਸੀਸੀਟੀਵੀ?
ਨਹੀਂ ਸਰ, ਸੀਸੀਟੀਵੀ ਮੇਰੇ ਤੇ ਸਰ ਚੋਟ ਲੱਗੀ, ਮੈਂ ਕਿੱਦਾਂ, ਇਹ ਪੁਲਿਸ ਥਾਣੇ ਦਾ ਕੰਮ ਹੈਗਾ ਕਢਵਾਉਣਾ ਅਤੇ ਉਹਨਾਂ 'ਤੇ ਪਰਚਾ ਦਰਜ ਕਰਨ ਦਾ 302 ਲਾਉਣੀ ਚਾਹੀਦੀ ਹੈ। ਮੇਰਾ ਸਰ ਮੈਂ ਜਾ ਸਕਦੀ ਤਾਂ ਮੈਂ ਪਹਿਲਾਂ ਕਢਾ ਕੇ ਪੁਲਿਸ ਥਾਣੇ ਦਿੰਦੀ ਅਤੇ ਮੇਰੀ ਤਾਂ ਇੰਜਰੀ ਜ਼ਿਆਦਾ ਵਾ ਅਤੇ ਮੈਂ ਤਾਂ ਇਹੀ ਕਹੂੰਗੀ ਮੇਰੀ ਕੋਈ ਰੰਜਿਸ਼ ਨਹੀਂ ਆ, ਇੱਦਾਂ ਦਾ ਕੋਈ ਚੱਕਰ ਨਹੀਂ ਆ।
ਰੇਖਾ ਜੀ, ਮੈਂ ਗੱਲ ਕਰਾਂ, ਹਮੇਸ਼ਾ ਹੀ ਵਾਰਦਾਤਾਂ ਜਿਹੜੀਆਂ ਮੁੰਡੇ ਕਰਦੇ ਨੇ, ਤੁਸੀਂ ਆਪਣੇ ਮੂੰਹ ਕਿਹਾ ਸੀ ਕਿ ਲੜਕੀ ਵੀ ਨਾਲ ਸੀ, ਕੀ ਲੱਗਦਾ ਕਿ ਨਸ਼ੇ ਦੀ ਪੂਰਤੀ ਕਰਕੇ ਇਹੋ ਜਿਹੇ ਜਿਹੜੇ ਹਮਲਾ ਕੀਤੇ ਜਾਂਦੇ ਨੇ ਜਾਂ ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ?
ਸਰ ਨਸ਼ੇ ਦੀ ਪੂਰਤੀ, ਉਮਰਾਂ ਕੁਛ ਨਹੀਂ, ਉਮਰਾਂ 17 17 18 18 ਸਾਲ ਦੇ ਮੁੰਡੇ ਨਸ਼ੇੜੀ ਸਮੈਕੜੀਏ। ਜਿੱਦਾਂ ਉਤਰੇ ਆ ਉੱਦਾਂ ਹੀ ਮੈਨੂੰ ਪਤਾ ਹੀ ਨਹੀਂ ਲੱਗਾ ਮੇਰੇ ਨਾਲ ਕੀ ਹੋਇਆ। ਉੱਦਾਂ ਹੀ ਮੇਰਾ ਫੋਨ ਡਿੱਗ ਗਿਆ, ਬਟ ਮੇਰਾ ਫੋਨ ਨਹੀਂ ਲੈ ਕੇ ਗਏ, ਮੇਰੀ ਐਕਟਿਵਾ, ਚੇਨ ਅਤੇ ਕੈਸ਼ ਲੈ ਗਏ ਨਾਲ ਹੀ।
ਰੇਖਾ, ਪਹਿਲਾਂ ਮੈਨੂੰ ਇਹ ਦੱਸੋ ਕਿੰਨੇ ਸਾਲਾਂ ਤੁਸੀਂ ਜਿਹੜੀ ਡੋਗ ਦੀ ਜਿਹੜਾ ਸੇਵਾ ਕਰਦੇ ਸੀ ਅਵਾਰਾ ਕੁੱਤਾ ਜੀ, ਜਦੋਂ ਤੁਹਾਨੂੰ ਫੋਨ ਹੀ ਮੇਰੇ ਖਿਆਲ ਨਾਲ ਬਾਹਰੋਂ ਆਉਂਦੇ ਨੇ ਵੀ ਇੱਥੇ ਡੋਗ ਦੀ ਆਹ ਹਾਲਾਤ ਹੈ, ਤੁਸੀਂ ਉਹ ਮੌਕੇ 'ਤੇ ਵੀ ਜਾਂਦੇ ਹੋਗੇ। ਕੀ ਲੱਗਦਾ ਕਿ ਹੁਣ ਜਿੱਦਾਂ ਤੁਹਾਡੇ ਤੇ ਰਾਤ ਦਾ ਜਿਹੜੀ ਕਾਤਲਾਨਾ ਹਮਲਾ ਹੋਇਆ ਵਾ, ਹੁਣ ਤੁਸੀਂ ਬਾਹਰ ਜਾ ਸਕੋਗੇ ਜਾਂ ਡਰ ਪੈ ਗਿਆ ਤੁਹਾਡੇ ਮਨ 'ਚ?
ਸਰ ਮੈਨੂੰ ਰਾਤ ਨੂੰ ਕਾਲ ਆਵੇ, ਮੈਨੂੰ ਦਿਨੇ ਕਾਲ ਆਵੇ ਜਾਂ ਕਿਸ ਤਰ੍ਹਾਂ ਵੀ ਨਾਈਟ ਕਾਲ ਆਵੇ, ਮੈਂ ਜ਼ਰੂਰ ਜਾਂਦੀ ਹਾਂ, ਕਿਉਂਕਿ ਬੱਚਾ ਇੱਦਾਂ ਇੰਜਰੀ 'ਚ ਹੁੰਦਾ, ਕਿਸੇ ਟਾਈਮ ਐਕਸੀਡੈਂਟ ਹੁੰਦਾ ਵਾ, ਜਾਣਾ ਪੈਂਦਾ ਪੇਨ ਕਿਲਰ ਵਾਸਤੇ ਇੱਦਾਂ। ਹੁਣ ਜਿੱਦਾਂ ਦਾ ਮੇਰੇ ਨਾਲ ਵਾਰਦਾਤ ਹੋਇਆ, ਮੈਂ ਜਾਊਂਗੀ ਕਦੀ ਵੀ ਨਹੀਂ, ਕਿਉਂਕਿ ਮੈਨੂੰ ਨਹੀਂ ਬਖਸ਼ਿਆ। ਇਕੱਲੀ ਕੁੜੀ ਵੇਖ ਕੇ ਅੱਧੇ ਮੁੰਡੇ ਪੈ ਗਏ ਦੋ। ਮੰਨ ਲਓ ਸੋਟੀ ਡੰਡਾ ਹੋਵੇ ਤਾਂ ਮੈਂ ਮੰਨ ਵੀ ਲਵਾਂ, ਦਾਤਰ ਲੈ ਕੇ ਤੇਜ਼ ਧਾਰ ਹਥਿਆਰ ਨਾਲ ਮੇਰਾ ਕੜਾ ਲਾਹੁਣ ਦੀ ਵੀ ਕੋਸ਼ਿਸ਼ ਕੀਤੀ, ਬਟ ਆਹ ਵੇਖੋ ਕਿੰਨੇ ਮੇਰੇ ਦਾਤਰ ਦੇ ਮਾਰੇ। ਮੰਨ ਲਓ ਮੇਰੀ ਬਾਂਹ ਲੱਥ ਜਾਂਦੀ, ਮੇਰੇ ਗਰਦਨ 'ਤੇ, ਮੇਰਾ ਤੇ ਮੌਕੇ 'ਤੇ ਉਹਦਾ ਮਰਡਰ ਦਾ ਕੇਸ ਪੈਣਾ ਚਾਹੀਦਾ ਉਹ ਬੰਦੇ 'ਤੇ ਜਿਹਨੇ ਵਾਰਦਾਤ ਕੀਤੀ ਦੋਵਾਂ ਨੇ, ਅਤੇ ਨਾਲ ਕੁੜੀ ਜਿਹੜੀ ਸ਼ਾਮਿਲ ਆ ਉਹਨਾਂ 'ਤੇ ਵੀ। ਅਤੇ ਉਹਨਾਂ ਦਾ ਕੁੜੀ ਦਾ ਨਾਮ ਹੈਗਾ ਭੂਮੀ ਵੋਰਾ ਅਤੇ ਮੁੰਡੇ ਦਾ ਹੈਗਾ ਮੁਰਲੀ ਅਤੇ ਇੱਕ ਹੈਗਾ ਸੋਮ ਕੋਟ ਖਾਲਸਾ ਦਾ।
ਕੋਈ ਜਾਣ ਪਛਾਣ ਹੈਗੀ ਸੀ ਤੁਹਾਡੇ ਜਾਂ ਪਹਿਲੇ ਕਦੇ ਤੁਸੀਂ ਮਿਲੇ ਹੋ ਜਾਂ ਕੋਈ ਪੁਰਾਣੀ ਰੰਜਿਸ਼ ਹੋਵੇ? ਕਿਉਂਕਿ ਜਦ ਤੱਕ ਕੋਈ ਪੁਰਾਣਾ ਰੰਜਿਸ਼ ਹੋਊਗੀ ਤਾਂ ਹੀ ਕੋਈ ਹਮਲਾ ਕਰੇਗਾ। ਲੇਕਿਨ ਜਿਹੜਾ ਤੁਹਾਡੇ ਕੋਲ ਰਾਤੀ ਸਮਾਨ ਖੋਹਿਆ ਗਿਆ ਸੀ, ਕੀ ਕੀ ਸਮਾਨ ਸੀ ਤੁਹਾਡੇ ਕੋਲ, ਕਿਹੜੀ ਕਿਹੜੀ ਚੀਜ਼ ਤੁਹਾਡੇ ਕੋਲ ਖੋਹ ਕੇ ਲੈ ਗਏ?
ਮੇਰੇ ਕੋਲ ਕੈਸ਼ ਖੋਹ ਕੇ ਲੈ ਗਏ, ਐਕਟਿਵਾ ਲੈ ਗਏ ਡੋਗਸ ਵਾਲੀ ਖੋਹ ਕੇ ਅਤੇ ਨਾਲ ਚੈਨੀ ਲਾਹ ਕੇ ਲੈ ਗਏ। ਇੱਕ ਤਾਂ ਮੰਨ ਲਓ ਜੇ ਰੰਜਿਸ਼ ਹੁੰਦੀ ਤਾਂ ਮੇਰੇ ਇਕੱਲੇ ਸੱਟ ਹੀ ਲਾਉਂਦੇ ਅਤੇ ਭੱਜ ਜਾਂਦੇ, ਬਟ ਜੇ ਮੇਰੀ ਰੰਜਿਸ਼ ਹੀ ਨਹੀਂ ਆ, ਲੁੱਟ ਖੋਹ ਦਾ ਮਾਮਲਾ ਹੈਗਾ, ਐਕਟਿਵਾ ਵੀ ਲੈ ਗਏ, ਕੈਸ਼ ਵੀ ਖੋਹ ਕੇ ਲੈ ਗਏ ਅਤੇ ਚੈਨੀ ਵੀ ਖੋਹ ਕੇ ਲੈ ਗਏ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ? ਕਿਉਂਕਿ ਰਾਤ ਦਾ ਸਮਾਂ ਜੀ 9:30 ਵਜੇ ਦਾ, ਹੁਣ ਮੇਰੇ ਖਿਆਲ ਨਾਲ 3 ਤੇ 4 ਕਰੀਬ ਜਿਹੜਾ ਟਾਈਮ ਹੋ ਚੁੱਕਿਆ। ਪੁਲਿਸ ਤੁਹਾਡੇ ਕੋਲ ਮੌਕੇ 'ਤੇ ਆਈ ਹੈ ਜਾਂ ਤੁਹਾਡਾ ਹਾਲ ਚਾਲ ਪੁੱਛਿਆ ਜਾਂ ਤੁਹਾਡੇ ਕੋਲ ਕੋਈ ਬਿਆਨ ਦਰਜ ਕੀਤੇ ਨੇ?
ਨਹੀਂ, ਪੁਲਿਸ ਤੇ ਅਜੇ ਤੱਕ ਨਹੀਂ ਆਈ। ਸਵੇਰੇ ਮੇਰੇ ਕੋਲ ਬਿਆਨ ਲੈ ਕੇ ਗਈ, ਉਸ ਤੋਂ ਬਾਅਦ ਪੁਲਿਸ ਆਈ ਨਹੀਂ ਹੈ। ਮੈਂ ਤਾਂ ਇਹੀ ਕਹੂੰਗੀ ਕਿ ਪੁਲਿਸ ਨੂੰ ਪੁੱਛਣਾ ਚਾਹੀਦਾ ਹੀ ਆ ਕੇ ਕਿ ਇੱਦਾਂ ਦੀ ਵਾਰਦਾਤ ਦੇ ਬਾਰੇ ਉਹਨਾਂ ਨੂੰ ਸਾਰ ਲੈਣੀ ਚਾਹੀਦੀ ਸਾਡੀ। ਇੰਨਾ ਟੈਕਸ ਦਿੰਦੇ ਹਾਂ, ਸਾਡੇ ਕਾਰਨ ਇਹਨਾਂ ਦੀਆਂ ਤਨਖਾਹਾਂ ਆਉਂਦੀਆਂ ਅਤੇ ਬਟ ਸਾਡੀ ਸੇਫਟੀ ਨਹੀਂ ਹੈਗੀ ਤਾਂ ਆਪਾਂ ਪੁਲਿਸ ਨੂੰ ਕੀ ਕਰਾਂਗੇ ਸਰ?
ਹੁਣ ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਨੇ, ਕਿੰਨੇ ਟਾਂਕੇ ਤੁਹਾਡੇ ਸਿਰ ਤੇ ਲੱਗੇ ਨੇ ਤੇ ਪੁਲਿਸ ਵੱਲੋਂ ਕਿਉਂ ਨਹੀਂ ਅਜੇ ਤੱਕ ਕਾਰਵਾਈ ਕੀਤੀ ਗਈ?
ਸਰ, ਮੇਰੇ 30 ਟਾਂਕੇ ਲੱਗੇ ਨੇ, ਮੇਰੀ ਇੰਜਰੀ ਹੈਗੀ ਆ ਨੋਜ਼ 'ਤੇ, ਅਤੇ ਆਹ ਦੇਖ ਸਕਦੇ ਹੋ ਮੇਰੇ ਇੱਥੇ ਵੀ ਦਾਤਰ ਮਾਰਿਆ ਅਤੇ ਬਾਂਹ ਵੀ ਮੇਰੀ ਵੱਢੀ ਜਾ ਸਕਦੀ ਸੀ। ਮੰਨ ਲਓ ਮੇਰੇ ਇੰਨੇ ਵਾਰਦਾਤਾਂ ਹੋਈਆਂ, ਮੂੰਹ 'ਤੇ 10 ਵਾਰ ਕੀਤੇ ਅਤੇ 5 ਸਿਰ 'ਚ ਕੀਤੇ। ਮੰਨ ਲਓ ਮੌਕੇ 'ਤੇ ਇੱਕ ਵੱਧ ਘੱਟ ਲੱਗ ਜਾਂਦੀ, ਮੇਰੇ ਤਾਂ ਡੈੱਡ ਹੋ ਜਾਣਾ ਸੀ। ਇੱਕ ਹਿਸਾਬ ਦਾ ਮਰਡਰ ਦੇ ਲਈ ਆਇਆ ਇਹ, ਨਾਲ ਖੋਹ ਵੀ ਹੋ ਗਈ ਅਤੇ ਨਾਲੇ ਮਰਡਰ ਵੀ ਹੋ ਗਿਆ ਮੇਰੇ ਹਿਸਾਬ ਨਾਲ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਇਹੀ ਕਿਹਾ ਮੈਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ 'ਤੇ ਪਰਚਾ ਦਰਜ ਹੋਣਾ ਚਾਹੀਦਾ 302 ਦਾ। ਬਸ ਮੈਂ ਇਹੀ ਮੰਗ ਕਰਦੀ ਹਾਂ ਪ੍ਰਸ਼ਾਸਨ, ਹੋਰ ਕੁਛ ਨਹੀਂ।
ਬਿਲਕੁਲ ਜੀ, ਇਹ ਰੇਖਾ ਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਆਪਣੇ ਨਾਲ ਜਿਹੜੀ ਹੱਡ ਬੀਤੀ ਸੁਣਾਈ ਹੈ, ਕਿਉਂਕਿ ਰਾਤ ਕਰੀਬ 9 ਤੋਂ 9:30 ਵਜੇ ਜਿਹੜਾ ਕਾਤਲ ਨਾਲ ਹਮਲਾ ਹੋਇਆ ਸੀ ਰੇਖਾ ਦੇ ਉੱਪਰ, ਇਹ ਬਹੁਤ ਵੱਡੀ ਜਿਹੜੀ ਗੱਲ ਹੈ ਰਾਤੀ ਸਾਹਮਣੇ ਆਈ ਸੀ, ਲੇਕਿਨ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਜੇ ਗੱਲ ਕਰੀਏ ਮੌਕੇ ਦੀ ਤਾਂ ਮੌਕੇ ਤੇ ਲੋਕ ਵੀ ਜਿਹੜੇ ਖੜੇ ਸੀ, ਉਹਨਾਂ ਨੇ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ?
ਨਹੀਂ ਸਰ, ਬਚਾਉਣ ਦੀ ਕੋਸ਼ਿਸ਼ ਨਹੀਂ, ਐਡੇ ਇੱਦਾਂ ਤਾਂ ਹਥਿਆਰ ਲੈ ਕੇ ਆਏ, ਲੋਕਾਂ ਨੇ ਆਪਣੀ ਜਾਨ ਹੀ ਬਚਾਉਣੀ ਸਮਝੀ ਕਿ ਸਾਡੀ ਜਾਨ ਬਚ ਜੇ।
ਕਿਉਂਕਿ ਅੱਜ ਤੁਹਾਡੇ ਨਾਲ ਹੋ ਗਿਆ, ਤੁਸੀਂ ਇੱਕ ਲੇਡੀਜ਼ ਦੇ ਲੜਕੀ ਜੇ ਹਨਾ, ਤੇ ਜੇ ਹੋਰ ਕੋਈ ਲੜਕੀ ਹੁੰਦੇ ਤੇ ਇਦਾਂ ਲੱਗਦਾ ਕਿ ਲੋਕਾਂ ਨੂੰ ਸਾਹਮਣੇ ਆਉਣਾ ਚਾਹੀਦਾ ਵਾ?
ਕੱਲ੍ਹ ਨੂੰ ਸਰ, ਆਫ ਕੋਰਸ ਅੱਜ ਮੈਂ ਵਾਂ, ਕੱਲ੍ਹ ਨੂੰ ਕੋਈ ਉਹਨਾਂ ਦੀ ਬੇਟੀ ਹੁੰਦੀ ਅਤੇ ਆਪਾਂ ਲਾਗੋਂ ਨਿਕਲ ਜਾਂਦੇ ਅਤੇ ਸਾਡੀ ਵੀ ਸ਼ੇਮ ਸੀ। ਮੈਨੂੰ ਤਾਂ ਇਹੀ ਸੀ ਕਿ ਚਲੋ ਕੋਈ ਆ ਜਾਂਦਾ ਲਾਗੇ, ਜਿੱਥੇ ਇੱਕ ਦੋ ਵਾਰ ਹੋਏ ਅਤੇ ਚਲੋ ਇੰਨੇ 'ਚ ਹੀ ਵਾਰ ਹੋ ਜਾਂਦਾ ਅਤੇ ਗੱਲ ਮੁੱਕ ਜਾਣੀ ਸੀ। ਹੁਣ ਤਾਂ ਇੰਨੇ ਵਾਰ ਕੀਤੇ, ਮੰਨ ਲਓ ਮੈਂ ਮੌਕੇ 'ਤੇ ਡੈੱਡ ਵੀ ਹੋ ਸਕਦੀ ਜਿੰਨਾ ਬਲੀਡਿੰਗ ਹੋਈ।
ਹੁਣ ਜੇ ਮੈਂ ਗੱਲ ਕਰਾਂ, ਰਾਤ ਦਾ ਹਮਲਾ ਹੋਇਆ ਸੀ, ਕੋਈ ਤੁਹਾਡੇ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਇਸ ਮੁਹੱਲੇ ਦੇ ਪ੍ਰਧਾਨ ਜਾਂ ਹੋਰ ਕੋਈ ਕੌਂਸਲਰ ਵਗੈਰਾ ਤੁਹਾਡਾ ਹਾਲ ਚਾਲ ਪੁੱਛਣ ਆਏ?
ਨਹੀਂ ਸਰ, ਕੋਈ ਨਹੀਂ ਪੁੱਛਣ ਆਇਆ। ਸਾਰੇ ਆਪਣੇ ਆਪਣੇ ਮਸਤ ਆ, ਇਹ ਕਿ ਵਾਰਦਾਤ ਹੋਈ ਆ, ਜਿਨ੍ਹਾਂ ਨਾਲ ਹੋਈ ਉਹ ਹੀ ਜਾਣੇ, ਬਸ ਇਹੀ ਹਿਸਾਬ ਹੈਗਾ ਸੀ।
ਬਿਲਕੁਲ ਜੀ, ਜਿਹੜੇ ਰੇਖਾ ਜੀ ਕੈਂਟ ਦੇ ਵਿੱਚ ਰਹਿੰਦੇ ਨੇ, ਹਮੇਸ਼ਾ ਹੀ ਅਵਾਰੇ ਉਹਨਾਂ ਕੁੱਤਿਆਂ ਦੀ ਜਿਹੜਾ ਦੇਖਭਾਲ ਕਰਦੇ ਨੇ। ਉਹਨਾਂ ਦੀ ਫੀਡ ਲੈਣ ਵਾਸਤੇ ਰਾਤੀ ਗਏ ਸੀ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਸੀ ਉਹਨਾਂ ਦੇ ਉੱਤੇ ਜਿਹੜਾ ਹਮਲਾ ਹੋ ਜਾਣਾ ਸੀ। ਸਾਡੇ ਨਾਲ ਹੋਰ ਵੀ ਮੈਡਮ ਨੇ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਮੀਨਾ ਦੇਵੀ, ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ, ਅੰਮ੍ਰਿਤਸਰ।
ਮੈਨੂੰ ਇਹ ਦੱਸੋ ਵੀ ਜਿਹੜੀ ਰੇਖਾ ਨਾਮ ਦੀ ਲੜਕੀ ਹੈ, ਕੁੜੀ ਹੈ, ਕਾਫੀ ਸਾਲਾਂ ਤੋਂ ਜਿਹੜਾ ਮੇਰੇ ਖਿਆਲ ਨਾਲ ਜਿਹੜੇ ਅਵਾਰਾ ਕੁੱਤੇ ਉਹਨਾਂ ਦੀ ਦੇਖਭਾਲ ਕਰਦੀ ਹੈ ਨਾ, ਤੇ ਤੁਹਾਡੇ ਜਿਹੜਾ ਲਾਗੇ ਤੁਸੀਂ ਰਹਿੰਦੇ ਜੇ, ਤੇ ਕਿਸ ਤਰ੍ਹਾਂ ਸੁਭਾਅ ਸੀ ਲੜਕੀ ਦਾ? ਕਦੀ ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਆਈ ਹੋਵੇ ਜਾਂ ਕਿਸੇ ਨਾਲ ਝਗੜਾ ਇੱਦਾਂ ਕੀਤਾ ਹੋਵੇ?
ਜੋ ਵੀ ਨਹੀਂ, ਇਸ ਲੜਕੀ ਨੇ ਤਾਂ ਇਹ ਚੰਗੇ ਕੰਮਾਂ 'ਚ ਲੱਗੀ ਹੈ। ਜਿਹੜਾ ਚੰਗੇ ਕੰਮ ਕਰਦੇ, ਝਗੜੇ ਨਹੀਂ ਕਰਦੇ ਹੁੰਦੇ। ਜਾਂ ਤਾਂ ਝਗੜੇ ਹੋ ਜਾਣ ਜਾਂ ਫਿਰ ਚੰਗੇ ਕੰਮ ਹੋ ਜਾਣ, ਠੀਕ ਆ।
ਹੂੰ ਹੂੰ ਹੂੰ
ਅਤੇ ਇਹ ਲੜਕੀ ਦਾ ਕੰਮ ਮੈਂ ਦੇਖਿਆ ਹੋਇਆ ਆ, ਅੱਛਾ ਕੰਮ ਕਰ ਰਹੀ ਹੈ, ਉਹ ਕਾਫੀ ਸਾਲਾਂ ਤੋਂ ਕਰ ਰਹੀ ਹੈ।
ਹੂੰ
ਸਟਰੀਟ ਡੋਗ ਜਿਹੜੇ ਆ, ਅਵਾਰਾ ਕੁੱਤੇ ਆ ਬੇਜ਼ੁਬਾਨ, ਉਹਨਾਂ ਨੂੰ ਖਾਣਾ ਜਾਂ ਉਹਨਾਂ ਦਾ ਟਰੀਟਮੈਂਟ ਵੀ ਇਹਨੇ ਕਾਫੀ ਆਪਰੇਸ਼ਨ ਵਗੈਰਾ ਵੀ ਕਰਵਾਏ ਹੋਏ ਆ, ਕਿਉਂਕਿ YouTube 'ਤੇ ਮੈਂ ਅਕਸਰ ਇਹ ਕੁੜੀ ਨੂੰ ਦੇਖਦੀ ਰਹਿੰਦੀ ਹਾਂ। ਅਤੇ ਜੋ ਵੀ ਇਹਦੇ ਨਾਲ ਹੋਇਆ, ਬਹੁਤ ਮਾੜਾ ਹੋਇਆ ਆ। ਅਤੇ
ਤੇ ਰੰਜਿਸ਼ ਕੀ ਹੈ? ਕਿਉਂਕਿ ਕਿਸੇ ਨਾਲ ਝਗੜਨਾ ਨਹੀਂ, ਕਿਸੇ ਨਾਲ ਮਾੜਾ ਨਹੀਂ ਬੋਲਣਾ, ਆਪਣੇ ਕੰਮ ਪ੍ਰਤੀ ਜਿਹੜਾ ਕੰਮ ਕਰਨਾ, ਜੇ ਅਵਾਰਾ ਕੁੱਤੇ ਆ ਉਹਨਾਂ ਦੀ ਦੇਖਭਾਲ ਕਰਨਾ, ਕਿਸੇ ਦਾ ਫੋਨ ਆ ਜਾਣਾ ਮੌਕੇ 'ਤੇ ਪਹੁੰਚਣਾ, ਲੇਕਿਨ ਫਿਰ ਇੱਦਾਂ ਰੰਜਿਸ਼ ਕਾਹਦੀ ਇਹਦੀ ਵੀ ਜਿਹੜੀ ਇੱਥੇ ਐਡਾ ਵੱਡਾ ਜਿਹੜਾ ਅਟੈਕ ਕਰ ਦਿੱਤਾ ਰਾਤ?
ਰੰਜਿਸ਼ ਕੋਈ ਸਮਝ ਤੋਂ ਬਾਹਰ ਹੀ ਹੈ। ਇਹਦੇ ਬਾਰੇ ਮੈਂ ਕੁਛ ਕਹਿ ਨਹੀਂ ਸਕਦੀ। ਇਹ ਰੰਜਿਸ਼ ਤਾਂ ਨਹੀਂ ਲੱਗਦੀ, ਇਹ ਲੁੱਟ ਖੋਹ ਹੋਈ ਆ ਉਹਦੇ ਨਾਲ। ਉਹਦੀ ਚੈਨੀ ਵੀ ਲੱਥੀ ਆ, ਸਕੂਟਰ ਵੀ ਲੈ ਗਏ ਆ, ਔਰ ਉਹਨਾਂ ਦੇ ਦੱਸਣ ਦੇ ਮੁਤਾਬਕ ਪੈਸੇ ਵਗੈਰਾ ਵੀ ਲੈ ਗਏ ਆ, ਅਤੇ ਲੁੱਟ ਖੋਹ ਹੀ ਕਿਹਾ ਜਾ ਸਕਦਾ ਇਹਨਾਂ ਨੂੰ।
ਜੇ ਦੇਖਿਆ ਜਾਵੇ ਟਾਈਮ ਕਰੀਬ 9 ਤੋਂ 9:30 ਵਜੇ ਸੀ, ਭਰੇ ਬਾਜ਼ਾਰ ਸੀ, ਅੰਮ੍ਰਿਤਸਰ ਸ਼ਹਿਰ ਆ ਵਾ, ਹਮੇਸ਼ਾ ਹੀ ਲੋਕ ਉੱਥੇ ਗੁਜ਼ਰਦੇ ਨੇ, ਲੋਕਾਂ ਨੇ ਲਾਗੇ ਖੜ੍ਹੇ ਤਮਾਸ਼ਾ ਹੀ ਵੇਖਿਆ, ਨਾ ਕਿਸੇ ਨੇ ਛਡਾਇਆ ਵਾ। ਜੇ ਇੱਦਾਂ ਦੀ ਵਾਰਦਾਤਾਂ ਆਮ ਹੋਣ ਲੱਗ ਪਈਆਂ, ਫਿਰ ਆਪਾਂ ਕਿੱਥੇ ਪੁਲਿਸ ਪ੍ਰਸ਼ਾਸਨ ਦੇ ਕਿੱਥੇ ਜਿਹੜੇ ਆਪਾਂ ਸੁਰੱਖਿਆ ਮੰਗਦੇ ਆ, ਫਿਰ ਕਿਸ ਤਰ੍ਹਾਂ ਰਵਾਂਗੇ ਆਪਾਂ?
ਲੋਕਾਂ ਨੇ ਚਲੋ ਅੱਗੇ ਆਉਣਾ ਚਾਹੀਦਾ ਸੀ। ਵੈਸੇ ਇਸ ਲੜਕੀ ਦੇ ਨਾਲ ਸ਼ਹਿਰ ਦੇ ਕਾਫੀ ਅੱਛੇ ਲੋਕ ਜੁੜੇ ਵੀ ਹੋਏ ਆ, ਉਹਨਾਂ ਨੂੰ ਉਸ ਟਾਈਮ ਪਤਾ ਹੀ ਨਹੀਂ ਲੱਗਾ ਹੋਣਾ, ਪਰ ਜਿਹੜੇ ਉਹ ਲੋਕ ਸੀਗੇ, ਜੇ ਉਹਨਾਂ ਨੇ ਸਾਥ ਨਹੀਂ ਦਿੱਤਾ ਤਾਂ ਉਹਨਾਂ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ।
ਹੁਣ ਕੀ ਮੰਗ ਕਰਦੇ ਜੇ? ਕਿਉਂਕਿ ਕਾਫੀ ਸੱਟਾਂ ਲੱਗੀਆਂ ਨੇ, ਹੁਣ ਮੇਰੇ ਖਿਆਲ ਨਾਲ ਬਾਹਰ ਨਿਕਲਣ ਲੱਗਿਆ ਵੀ 100 ਵਾਰੀ ਸੋਚਦੀ ਹੋਣੀ ਹੈ।
ਦੋਸ਼ੀਆਂ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ ਜੀ। ਇਸ ਕਿਰਾਇਆ ਇੱਦਾਂ ਦੇ ਜਿਹੜੀਆਂ ਹੋਣ ਵਾਲੀਆਂ ਸ਼ਹਿਰ 'ਚ ਘਟਨਾਵਾਂ ਨਾ, ਇਹ ਤਾਂ ਰੁਕਣੀਆਂ ਹੀ ਚਾਹੀਦੀਆਂ ਆ, ਨਹੀਂ ਤਾਂ ਕੋਈ ਵੀ ਬੱਚਾ ਜਿਹੜਾ ਆ ਬਾਹਰ ਜਾਣ ਤੋਂ ਡਰੇਗਾ। ਕੀ ਕੁੜੀਆਂ ਨੂੰ ਆਜ਼ਾਦੀ ਨਹੀਂ? ਉਹ ਜਾ ਨਹੀਂ ਸਕਦੀਆਂ? ਘਰ ਦੇ ਵਿੱਚ ਹੀ ਬੰਦ ਰਹਿਣ? ਉਹਨਾਂ ਨੂੰ ਤੁਰਨ ਫਿਰਨ ਦਾ ਬਾਹਰ ਕੋਈ ਅਧਿਕਾਰ ਨਹੀਂ ਹੈਗਾ?
ਜੇ ਦੇਖਿਆ ਜਾਵੇ ਪ੍ਰਸ਼ਾਸਨ ਵੱਲੋਂ, ਕਿਉਂਕਿ 15 ਅਗਸਤ ਆਈ ਹੈ, ਲਗਾਤਾਰ ਹੀ ਜਿਹੜੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਸਖਤੀਆਂ ਕੀਤੀਆਂ ਹੋਈਆਂ ਨੇ, ਗੱਡੀਆਂ ਚੈੱਕ ਕੀਤੀਆਂ ਜਾਂਦੀਆਂ, ਰਾਤ ਦੇ ਨਾਕੇ ਲਗਾਏ ਗਏ ਨੇ, ਲੇਕਿਨ ਇਹੋ ਜਿਹੀਆਂ ਵਾਰਦਾਤਾਂ ਫੇਰ ਹੋ ਜਾਣੀਆਂ, ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਦਾ ਮੈਂ ਕੀ ਕਹਿਣਾ।
ਗੱਲਬਾਤ ਕੀਤੀ ਜਿਹੜੇ ਅਵਾਰਾ ਕੁੱਤਿਆਂ ਦੀ ਦੇਖਭਾਲ ਕਰਦੇ ਨੇ, ਉਹਨਾਂ ਨੇ ਆਪਣੇ 'ਤੇ ਜਿਹੜੇ ਰਾਤੀ ਹਮਲਾ ਹੋਇਆ ਸੀ ਉੱਤੇ ਜਿਹੜਾ ਪ੍ਰਸ਼ਾਸਨ 'ਤੇ ਸਵਾਲ ਵੀ ਉਠਾਏ ਨੇ। ਉਹਨਾਂ ਮੰਗ ਕੀਤੀ ਹੈ ਕਿ ਜਿਹੜੇ ਦੋਸ਼ੀ ਨੇ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਹੁਣ ਦੇਖਣਾ ਹੋਵੇ ਪੁਲਿਸ ਸੀਸੀਟੀਵੀ ਕਬਜ਼ੇ ਦੇ ਵਿੱਚ ਲੈ ਕੇ ਕਦੋਂ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ। ਕੈਮਰਾਮੈਨ ਕਰਨ ਦੇ ਨਾਲ ਅਮਨਦੀਪ ਸਿੰਘ, Prime Punjab 7, ਅੰਮ੍ਰਿਤਸਰ।
ਸਾਡੇ ਕੋਲ ਇੱਕ ਕੰਪਲੇਂਟ ਆਪਣੇ ਰੇਖਾ ਹੈ ਲੜਕੀ ਕੰਟੋਨਮੈਂਟ ਤੋਂ, ਉਹਨੇ ਇੱਕ ਕੰਪਲੇਂਟ ਫਾਈਲ ਕੀਤੀ ਹੈ ਵੀ ਅਭੀਜੀਤ ਲੜਕਾ ਹੈ ਅਤੇ ਉਹਦੇ ਨਾਲ ਇੱਕ ਲੜਕਾ ਹੋਰ ਸੀ, ਉਹਨਾਂ ਦਾ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਜਿਹਦੇ ਵਿੱਚ ਉਹਦੇ ਇੰਜਰੀਜ਼ ਆਈਆਂ ਨੇ। ਅਸੀਂ ਉਹਦੀ ਸਟੇਟਮੈਂਟ ਲੈ ਕੇ ਐਜ਼ ਪਰ ਸਟੇਟਮੈਂਟ ਜੋ ਵੀ ਕਾਰਵਾਈ ਹੈ ਉਹਨੂੰ ਅਮਲ 'ਚ ਲਿਆਵਾਂਗੇ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕਰਾਂਗੇ।
ਇਸ ਸੰਬੰਧੀ ਕੋਈ ਸੀਸੀਟੀਵੀ ਵੀ ਸਾਹਮਣੇ ਆਈ ਹੈ ਤੱਕ ਨਹੀਂ ਹੈ?
ਦੇਖੋ, ਫਿਲਹਾਲ ਤਾਂ ਸਾਡੇ ਕੋਲ ਹਾਲੇ ਆ ਕੇ ਉਹਨਾਂ ਨੇ ਸ਼ਿਕਾਇਤ ਹੀ ਕੀਤੀ ਹੈ।
ਤੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਵੀ ਇਹ ਗੱਲ ਹੋਈ ਕਿਉਂ ਆ ਤੇ ਕਿੱਥੇ ਹੋਈ ਹੈ, ਤੇ ਉਹਦੀ ਸੀਸੀਟੀਵੀ ਫੁਟੇਜ ਜਾਂ ਕੋਈ ਸਾਡੇ ਕੋਲ ਕੋਈ ਹੋਰ ਐਵੀਡੈਂਸ ਆਏਗੀ ਤੇ ਉਹਨੂੰ ਅਸੀਂ ਦੇਖਾਂਗੇ।
ਕੋਈ ਲੁੱਟ ਖੋਹ ਦਾ ਮਾਮਲਾ ਵੀ ਸਾਹਮਣੇ ਆਇਆ ਲੁੱਟ ਦਾ?
ਦੇਖੋ, ਆਪਾਂ ਕਹਿ ਨਹੀਂ ਸਕਦੇ ਵੀ ਲੁੱਟ ਖੋਹ ਹੈ ਜਾਂ ਕੀ ਹੈ, ਉਹ ਜਿੰਨਾ ਚਿਰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਨਹੀਂ ਕਰਦੇ, ਉਨਾ ਚਿਰ ਅਸੀਂ ਕੁਛ ਨਹੀਂ ਕਹਿ ਸਕਦੇ।
ਜੀ।